ਪੰਜਾਬ ਦੀ ਸਿਆਸਤ ਵਿੱਚ ਇੱਕੋ ਦਮ ਭੂਚਾਲ ਆ ਗਿਆ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਜੋ ਗਰਮਾਹਟ ਆ ਗਈ ਹੈ, ਲੋਕ ਸਭਾ ਚੋਣਾਂ ਤੋਂ ਪਹਿਲਾਂ ਜੋ ਐਲਾਨ ਕੀਤਾ ਸੀ ਉਸ ਨੂੰ ਹੁਣ ਪੂਰਾ ਕਰਨ ਜਾ ਰਹੇ ਅਰਵਿੰਦ ਕੇਜਰੀਵਾਲ ਕਿ ਜਿਹੜੇ ਹਲਕਿਆਂ ਦੇ ਵਿੱਚੋਂ ਜਿਹੜੇ ਹਲਕੇ ਵਿਧਾਇਕ ਹਾਰਦੇ ਨੇ ਉਹਨਾਂ ਦੀ ਛੁੱਟੀ ਹੋਵੇਗੀ ਔਰ ਉਹਨਾਂ ਦੀ ਥਾਂ ਤੇ ਨਵੇਂ ਹਲਕਾ ਇੰਚਾਰਜ ਲਾਏ ਜਾਣਗੇ। ਸੋ ਇਸ ਨੂੰ ਲੈ ਕੇ ਵੱਡੀ ਖਬਰ ਆਈ ਹੈ, ਹੁਣ ਹਲਕੇ ਇੰਚਾਰਜ ਲੱਗਣ ਜਾ ਰਹੇ ਨੇ ਨਵੇਂ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਹੋਈ ਹਾਰ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੀ ਸਿਆਸਤ ਵਿੱਚ ਵੱਡਾ ਫੇਰ ਬਦਲ ਕਰਨ ਦੀ ਗੱਲ ਆਖੀ ਸੀ। ਸੋ ਅੱਜ ਉਸ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ। ਵੱਡਾ ਫੇਰ ਬਦਲ, 4 ਮੌਜੂਦਾ ਵਜ਼ੀਰਾਂ ਦੀ ਛੁੱਟੀ ਹੋ ਗਈ ਔਰ 5 ਨਵੇਂ ਚਿਹਰੇ ਸ਼ਾਮਲ ਕੀਤੇ ਜਾ ਰਹੇ ਨੇ। ਸੋ ਉਸ ਦੇ ਨਾਲ ਹੀ ਜਿਹੜੇ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ MLA ਮੌਜੂਦਾ ਵਿਧਾਇਕ ਨੇ, ਉਹਨਾਂ ਦੇ ਉੱਪਰ ਵੀ ਵੱਡੀ ਗਾਜ ਡਿੱਗੀ ਹੈ। ਜਿਨ੍ਹਾਂ ਦੇ ਹਲਕਿਆਂ ਦੇ ਵਿੱਚੋਂ ਜਿਹੜੇ ਹਲਕੇ ਉਹ ਵਿਧਾਇਕ ਹਾਰ ਗਏ ਨੇ ਲੋਕ ਸਭਾ ਚੋਣਾਂ ਦੇ ਵਿੱਚ, ਉਹਨਾਂ ਦੇ ਹਲਕੇ ਜਿਹੜੇ ਨੇ ਹੁਣ ਹੋਰ ਜਿਹੜੇ ਚਿਹਰਿਆਂ ਨੂੰ ਹਵਾਲੇ ਕੀਤੇ ਜਾ ਰਹੇ ਨੇ, ਨਵੇਂ ਹਲਕਾ ਇੰਚਾਰਜ ਲਾਉਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਸੋ ਪੰਜਾਬ ਦੇ ਵਿੱਚ ਵੱਡਾ ਧਮਾਕਾ ਹੋਣ ਜਾ ਰਿਹਾ ਹੈ। ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਜੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਮਾਨ, ਰਾਘਵ ਚੱਢਾ, ਸੰਦੀਪ ਪਾਠਕ ਨੇ ਇੱਕ ਬਹੁਤ ਵੱਡਾ ਜਿਹੜਾ ਇਹ ਸ਼ੜਯੰਤਰ ਰਚਿਆ ਹੈ ਕਿ ਜਿਹੜੇ ਵਿਧਾਇਕ ਲੋਕ ਸਭਾ ਚੋਣਾਂ ਦੇ ਵਿੱਚ ਆਪਣੇ ਹਲਕੇ ਹਾਰੇ ਨੇ, ਉਹਨਾਂ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਪਸੰਦ ਕਰਨਾ ਬੰਦ ਕਰ ਦਿੱਤਾ ਹੈ। ਉੱਥੇ ਨਵੇਂ ਹਲਕਾ ਇੰਚਾਰਜ, ਨਵੇਂ ਚਿਹਰੇ ਲਾਏ ਜਾਣ ਔਰ ਉਹਨਾਂ ਦੇ ਹੱਥ ਸਾਰੀ ਕਮਾਨ ਸੌਂਪ ਦਿੱਤੀ ਜਾਵੇ। ਹੁਣ ਵਿਧਾਇਕਾਂ ਦੇ ਹੱਥ ਵਿੱਚ ਕਮਾਨ ਨਹੀਂ ਰਹੇਗੀ, ਹੁਣ ਹਲਕੇ ਇੰਚਾਰਜ ਨਵੇਂ ਹੋਣਗੇ, ਉਹਨਾਂ ਦੇ ਹੱਥ ਵਿੱਚ ਸਾਰੀ ਕਮਾਨ ਚਲੀ ਜਾਵੇਗੀ ਔਰ ਹਲਕੇ ਦੇ ਅੱਗੇ ਵਿਕਾਸ ਉਹ ਕਰਵਾਉਣਗੇ। ਆਉਣ ਵਾਲੀਆਂ 2027 ਦੀਆਂ ਲੋਕ ਸਭਾ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਨੂੰ ਜਿਹੜਾ ਕਿ ਹਲਕਾ ਇੰਚਾਰਜ ਦੇ ਤੌਰ 'ਤੇ ਲਾਇਆ ਜਾਵੇਗਾ ਔਰ ਉਹਨਾਂ ਨੂੰ ਅੱਗੇ ਉਮੀਦਵਾਰ ਬਣਾਇਆ ਜਾਵੇਗਾ 2027 ਦੇ ਵਿਧਾਨ ਸਭਾ ਚੋਣਾਂ ਦੇ ਵਿੱਚ, ਜੇਕਰ ਉਹਨਾਂ ਦੀ ਚੰਗੀ ਕਾਰਗੁਜ਼ਾਰੀ ਰਹੇਗੀ ਤਾਂ। ਸੋ ਇਸ ਨੂੰ ਲੈ ਕੇ ਮੌਜੂਦਾ ਵਿਧਾਇਕਾਂ ਦੀ ਵੀ ਹੁਣ ਪਾਵਰਾਂ ਘੱਟ ਸਕਦੀਆਂ ਨੇ। ਮੌਜੂਦਾ ਵਿਧਾਇਕਾਂ ਦੇ ਪਰ ਕੱਟੇ ਜਾ ਰਹੇ ਨੇ, ਨਵੇਂ ਚਿਹਰੇ ਲਿਆ ਕੇ ਖੜ੍ਹੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਹਲਕੇ ਦੀ ਵਾਗਡੋਰ ਦਿੱਤੀ ਜਾ ਰਹੀ ਹੈ। ਜੋ ਨਵੀਂ ਖਬਰ ਆਈ ਹੈ, ਹਲਕੇ ਇੰਚਾਰਜਾਂ ਦੇ ਉੱਪਰ ਜੋ ਹੁਣ ਪੰਜਾਬ ਸਰਕਾਰ ਚੱਲੇਗੀ, ਵਿਧਾਇਕਾਂ ਦੀ ਹੋ ਗਈ ਛੁੱਟੀ, ਵਿਧਾਇਕਾਂ ਦੇ ਪਰ ਕੁਤਰੇ ਗਏ, ਵਿਧਾਇਕਾਂ ਨੂੰ ਪਾਵਰਾਂ ਖਤਮ ਕਰ ਦਿੱਤੀਆਂ ਜਾਣਗੀਆਂ ਵਿਧਾਇਕਾਂ ਦੀਆਂ। ਸੋ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਹਲਕਿਆਂ ਦੇ ਵਿੱਚ ਵਿਧਾਇਕਾਂ ਦੀ ਕਾਰਗੁਜ਼ਾਰੀ ਮਾੜੀ ਰਹੀ ਹੈ, ਉਹਨਾਂ ਦੇ ਹਲਕਿਆਂ ਦੇ ਵਿੱਚ ਨਵੇਂ ਹਲਕਾ ਇੰਚਾਰਜ ਲਾਉਣ ਦੀਆਂ ਤਿਆਰੀਆਂ ਵੀ ਸ਼ੁਰੂ ਕਰ ਦਿੱਤੀਆਂ ਨੇ ਪੰਜਾਬ ਸਰਕਾਰ ਨੇ। ਸੋ ਪੰਜਾਬ ਸਰਕਾਰ ਦੇ ਵਿੱਚ ਵੱਡਾ ਫੇਰਬਦਲ ਵੇਖਣ ਨੂੰ ਮਿਲਿਆ, ਜਿਵੇਂ ਮੰਤਰੀਆਂ ਦੀ ਛੁੱਟੀ ਹੋਈ ਏ, ਹਲਕਾ ਵਿਧਾਇਕਾਂ ਦੀ ਵੀ ਜਿਹੜੀ ਪਾਵਰਾਂ ਖਤਮ ਕਰਨ ਵਾਸਤੇ ਸੋਚ ਰਹੀ ਏ। ਉਹਨਾਂ ਹਲਕਾ ਵਿਧਾਇਕਾਂ ਦੇ ਉੱਪਰ ਵੱਡੀ ਗਾਜ ਡਿੱਗੇਗੀ, ਜਿਨ੍ਹਾਂ ਦੇ ਹਲਕਿਆਂ ਦੇ ਵਿੱਚੋਂ ਲੋਕ ਸਭਾ ਚੋਣਾਂ ਉਮੀਦਵਾਰ ਹਾਰੇ ਨੇ, ਉੱਥੇ ਨਵੇਂ ਹਲਕਾ ਇੰਚਾਰਜ ਹੋਣਗੇ, ਨਵੇਂ ਚਿਹਰਿਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ।